ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਆਪਣੇ ਘਰਾਂ 'ਚ। ਆਪਾਂ ਹੁਣ ਡੇਲੀ ਵਲੌਗ ਪਾਇਆ ਕਰਾਂਗੇ। ਵਿਆਹ ਦਾ ਸੀਜ਼ਨ ਖਤਮ ਹੋ ਗਿਆ, ਹੁਣ ਵਿਆਹ ਬਹੁਤ ਆਇਆ ਐਤਕੀ, ਬਹੁਤ ਵਿਆਹ ਦੇਖੇ ਨੇ।
ਦਾਦੀ।
ਹੁਣ ਆਪਾਂ ਰੋਜ਼ ਡੇਲੀ ਵਲੌਗ ਪਾਇਆ ਕਰਾਂਗੇ। ਹਾਂਜੀ।
ਦੁੱਧ ਵੀ ਗਿੱਲਾ ਹੋ ਗਿਆ ਬਹੁਤ ਜ਼ਿਆਦਾ।
ਬਾਣੀ ਨੂੰ ਹੁਣ ਛੁੱਟੀਆਂ ਨੇ ਹਜੇ, ਬਾਣੀ ਮਸਤੀ ਕਰਦੀ ਆ ਪੂਰੀ ਰੋਜ਼, ਹਨਾ। ਤੇ ਬਾਣੀ ਦਾ ਜੇ ਰਿਜ਼ਲਟ ਆਉਣਾ 26 ਤਰੀਕ ਨੂੰ, ਫੇਰ ਛੁੱਟੀਆਂ ਨੇ ਉਹ ਤੋਂ ਬਾਅਦ।
ਜਾਏਂਗੇ।
ਫੇਰ ਸਕੂਲ ਜਾਇਆ ਕਰੂ ਬਾਣੀ, ਹਨਾ। ਠੀਕ ਆ। ਤੇ
ਗਿੱਲੀ ਹੋਈ ਜਾਂਦੀ ਆ, ਮੈਂ
ਹੈਂ, ਗਿੱਲੀ
ਉੱਡ ਜਾਂਦੀ ਆ, ਮੈਂ ਗਿੱਲੀ ਹੋਈ ਜਾਂਦੀ ਆ।
ਫਿਰ ਪਰੇ ਹੋ ਜਾਓ ਤੁਸੀਂ।
ਮੇਰੀ ਬਾਲ ਉੱਡ ਜਾਂਦੀ ਆ।
ਫਿਰ ਤੁਸੀਂ ਪਰੇ ਹੋ ਕੇ ਖੇਡੋ। ਐਤਕੀ ਲੀਚੀ ਨੂੰ ਵੀ ਬਹੁਤ ਸੋਹਣਾ ਬੂਰ ਆਇਆ ਜੀ। ਦੇਖੋ, ਲੀਚੀ ਭਰੀ ਪਈ ਆ ਐਨ, ਬਹੁਤ ਵਧੀਆ ਬੂਰ ਆਇਆ ਐਤਕੀ ਸਾਡੇ। ਪਿਛਲੇ ਸਾਲ ਥੋੜ੍ਹਾ ਜਿਹਾ ਆਇਆ ਤੇ ਅਸੀਂ ਮਾਲੀ ਤੋਂ ਨਾ ਇਹਦੇ ਵਿੱਚ ਪੁੜੀਆਂ, ਖਾਦ ਵੀ ਪਾਈ ਸੀ, ਇਹਦੀ ਖਲ ਪਾਈ ਸੀਗੀ, ਸਰ੍ਹੋਂ ਦੀ ਖਲ ਪਾਈ ਸੀਗੀ ਤੇ ਨਾਲ ਅਸੀਂ ਉਹ 'ਤੇ ਨਾਲ ਇੱਕ ਉਹਨੇ ਪੈਕਟ ਜਿਹੀ 'ਚ ਤੇ ਖਾਦ ਦੀ ਪਾਈ ਸੀਗੀ। ਬਹੁਤ ਵਧੀਆ ਫਲ ਆਇਆ, ਬਹੁਤ ਵਧੀਆ ਚੀਜ਼ ਸੀਗੀ ਉਹ। ਐਤਕੀ ਸਾਰੀ ਭਰੀ ਪਈ ਆ, ਦੇਖੋ ਸਾਰੇ ਆਲੇ ਦੁਆਲੇ ਤੋਂ ਸਾਰੀ ਭਰੀ ਪਈ ਆ ਜੀ। ਬਹੁਤ ਬਹੁਤ ਵਧੀਆ ਬੂਰ ਆਇਆ। ਤੇ ਪਿਛਲੇ ਸਾਲ ਸਾਡੇ ਕੋਈ ਅੰਬ ਵੀ ਨਹੀਂ ਲੱਗਿਆ ਸੀਗਾ। ਇੱਧਰ ਬੈਂਗਣੇ ਨੂੰ ਬੈਂਗਣੀਆਂ ਵੀ ਲੱਗਣ ਲੱਗ ਗਈਆਂ। ਪਹਿਲਾਂ ਅਸੀਂ ਕੱਟਤੀਆਂ ਸੀਗੀਆਂ ਜੀ ਇਹ ਉੱਪਰੋਂ, ਤੇ ਹੁਣ ਫੁੱਟੀਆਂ ਆਈਆਂ। ਹੁਣ ਬਹੁਤ ਵਧੀਆ ਬੈਂਗਣੀਆਂ ਲੱਗਦੀਆਂ ਨੇ, ਬਹੁਤ ਸੋਹਣੇ। ਹੁਣ ਲੈ ਤਾਜ਼ੀਆਂ ਤਾਜ਼ੀਆਂ ਬਹੁਤ ਵਧੀਆ ਬਣਦੀਆਂ ਨੇ। ਤੇ ਆਹ ਹੈਗਾ ਜੀ ਨਿੰਬੂ ਸਾਡੇ, ਇਹ ਵੱਡਾ ਸਾਰਾ ਨਿੰਬੂ ਵੱਡੇ। ਹਾਂਜੀ, ਚੱਕ ਲਓ, ਚੱਕ ਲਓ, ਚੱਕ ਲਓ ਕੋਲੋਂ, ਕੋਈ ਨਾ, ਗਰਮੀ ਆ, ਕੋਈ ਨਾ, ਚੱਕ ਲਓ। ਤੇ ਇਹ ਹੈਗਾ ਨਿੰਬੂ ਜੀ, ਇਹਨੂੰ ਵੀ ਬਹੁਤ ਸੋਹਣੇ ਫੁੱਲ ਆਉਂਦੇ ਨੇ, ਨਿੰਬੂ ਵੀ ਲੱਗਣ ਲੱਗ ਗਏ ਛੋਟੇ ਛੋਟੇ। ਤੇ ਇਹ ਹੈਗਾ ਚੀਕੂ ਜੀ, ਆਪਾਂ ਪਿਛਲੀਆਂ ਵੀਡੀਓ 'ਚ ਵੀ ਤੁਹਾਨੂੰ ਦਿਖਾਈ ਦੀ, ਚੀਕੂ ਵੀ ਸਾਡੇ ਬਹੁਤ ਲੱਗਦੇ ਨੇ, ਬਹੁਤ ਜ਼ਿਆਦਾ ਫਲ ਲੱਗਦਾ ਇਹਨੂੰ। ਇਹ ਵੀ ਭਰਿਆ ਪਿਆ ਤੇ ਹੁਣ ਗਾਹਾਂ ਅੱਗੇ ਅੰਬਾਂ ਦੇ ਮੌਸਮ 'ਚ ਪੱਕੂਗਾ ਜਾ ਕੇ, ਫਿਰ ਆਪਾਂ ਤੁਹਾਨੂੰ ਪੱਕੇ ਹੋਏ ਦਿਖਾਵਾਂਗੇ, ਨਾਲੇ ਤੁਹਾਨੂੰ ਖਿਲਾਵਾਂਗੇ। ਤੇ ਇੱਧਰ ਅਸੀਂ ਪਿਛਲੇ ਸਾਲ ਅੰਬਾਂ ਨੂੰ ਨਹੀਂ ਬੂਰ ਆਇਆ ਤੇ ਐਤਕੀ ਸਾਡੇ ਅੰਬਾਂ ਨੂੰ ਵੀ ਬਹੁਤ ਵਧੀਆ ਬੂਰ ਆ ਗਿਆ, ਬਹੁਤ ਭਰਿਆ ਪਿਆ, ਬਹੁਤ ਸੋਹਣੇ ਅੰਬ। ਪਿਛਲੇ ਸਾਲ ਸਾਡੇ ਕੋਈ ਅੰਬ ਨਹੀਂ ਸੀ ਹੋਇਆ। ਇਹ ਵਾਲ ਇਹ ਵਾਲੇ ਅੰਬ ਨੂੰ ਵੀ ਬਹੁਤ ਸੋਹਣਾ ਬੂਰ, ਇਹਨੂੰ ਵੀ ਆ ਗਿਆ ਜੀ ਬੂਰ, ਹੁਣ ਥੋੜ੍ਹਾ ਨਿਕਲਿਆ। ਇਹਨੂੰ ਲੇਟ ਆਇਆ, ਇਹਨੂੰ ਥੋੜ੍ਹਾ ਆਇਆ, ਲੇਟ ਆਇਆ। ਪਰ ਆਹ ਪਤਾ ਨਹੀਂ ਕਾਹਦਾ ਦਰਖਤ ਹੋ ਗਿਆ ਸਾਡੇ, ਪਤਾ ਨਹੀਂ ਕੀ ਪੱਤੇ ਨੇ, ਆਪੇ ਉੱਗਿਆ ਆ। ਹੁਣ ਦੇਖਾਂਗੇ ਇਹਨੂੰ ਕੀ ਲੱਗਦਾ। ਆਹ ਆਪਣਾ ਹੈਗਾ ਜੀ ਸੌਂਫ ਜਿਹਨੂੰ ਕਹਿੰਦੇ ਨੇ, ਜਮੈਣ ਦਾ ਬੂਟਾ, ਜਮੈਣ ਕਹਿੰਦੇ ਨੇ ਇਹਨੂੰ, ਉਹ ਵਾਲਾ। ਤੇ ਆਹ ਹੈਗਾ ਆਪਣਾ ਆੜੂ ਜੀ ਹੋਇਆ ਹੋਇਆ। ਇਹਨੂੰ ਆਪਾਂ ਨੇ ਪੱਟ ਕੇ ਲਾਉਣਾ ਹੈ, ਅੰਬ ਦੀ ਜੜ 'ਚ ਖੜਾ, ਪੱਟ ਕੇ ਲਾਉਣਾ, ਹੋਰ ਕਿੱਥੇ ਦੇਖਦੇ ਹਾਂ ਕਿੱਥੇ ਲਾਈਏ। ਆਹ ਹੈਗੇ ਟਮਾਟਰ, ਟਮਾਟਰ ਦੇ ਬੂਟੇ ਵੀ ਬਹੁਤ ਸੋਹਣੇ ਹੋਏ ਨੇ। ਬਾਕੀ ਹੁਣ ਸਬਜ਼ੀਆਂ ਲਾਈਆਂ ਨੇ, ਦੇਖਦੇ ਹਾਂ ਕਿੱਦਾਂ ਦੀਆਂ ਹੁੰਦੀਆਂ ਨੇ। ਇੱਧਰ ਬੁਟੀਕ ਦਾ ਤਾਂ ਜਿਹੜਾ ਰੋਜ਼ ਆਪਣਾ ਕੰਮ ਹੈਗਾ ਉਹ ਚੱਲਦਾ ਹੀ ਹੈ ਜੀ। ਹੁਣ ਬੁਟੀਕ ਦਾ ਵੀ ਗਰਮੀ 'ਚ ਥੋੜ੍ਹਾ ਘੱਟ ਜੂਗਾ। ਤੇ ਹੁਣ ਗਰਮੀ ਵਾਲੇ ਸਿੰਪਲ ਸੂਟ ਆਉਣ ਲੱਗ ਜਾਣੇ ਜੀ, ਲਾਈਨਿੰਗ ਵਾਲਿਆਂ ਦਾ ਘੱਟ ਜਾਣਾ। ਤੇ ਆਪਣਾ ਨਾਲ ਦੀ ਨਾਲ ਚੱਲੀ ਚੱਲਦਾ। ਮੇਨ ਕੰਮ ਤਾਂ ਆਪਣਾ ਬੁਟੀਕ ਦਾ ਜੀ। ਇੱਧਰੋਂ ਜੀ ਆਹ ਪਿੱਛੇ ਵਾਲੇ ਵਿਹੜੇ 'ਚ ਆਪਣੇ, ਇਹਦੇ 'ਚ ਵੀ ਆਹ ਇੱਕ ਟਾਹਣਾ ਨਹੀਂ ਕੱਟਿਆ ਸੀਗਾ, ਉਹਦਾ ਬੂਰ ਬਹੁਤ ਆਇਆ। ਜਿਹੜਾ ਕੱਟਤੇ ਸੀਗੇ ਉਹਨਾਂ ਨੂੰ ਬਹੁਤ ਘੱਟ ਆਏ ਨੇ। ਤੇ ਆਹ ਪਪੀਤਿਆਂ ਨੂੰ, ਪਪੀਤੇ ਬਹੁਤ ਸੋਹਣੇ ਲੱਗੇ ਹੋਏ ਨੇ ਤੇ ਇਹਨੂੰ ਵੀ ਲੱਗੇ ਹੋਏ ਨੇ। ਤੇ ਵੈਸੇ ਇਹਨਾਂ ਨੂੰ ਵੀ ਠੂਠੀ ਜਿਹੀ ਪੈ ਗਈ ਤੇ ਇਹ ਕੋਈ ਸਪਰੇਅ ਭਾਲਦੇ ਨੇ। ਦੇਖੋ ਹੁਣ ਕੋਈ ਸਪਰੇਅ ਕਰਾਂਗੇ ਇਹਨਾਂ ਨੂੰ। ਪਰ ਅੰਬਾਂ ਦੇ ਬੂਟਿਆਂ ਨੂੰ ਕਦੇ ਵੀ ਅਸੀਂ ਅੰਬਾਂ ਦੇ ਬੂਟੇ ਸਾਰੇ ਛਾਂਗਤੇ ਸੀਗੇ, ਕਦੇ ਨਾ ਛਾਂਗੇ ਇਹਨਾਂ ਨੂੰ। ਤੇ ਸਾਤੋਂ ਵੀ ਗਲਤੀ ਨਾਲ ਛਾਂਗੇ ਗਿਆ, ਜਮ੍ਹਾਂ ਹੀ ਛਾਂਗਤੇ ਸੀਗੇ। ਸਾਡਾ ਪਿਛਲੇ ਸਾਲ ਕੋਈ ਅੰਬ ਨਹੀਂ ਲੱਗਿਆ ਬਿਲਕੁਲ ਵੀ। ਆਹ ਹੁਣ ਇਹਨੂੰ ਜਿਹੜੇ ਛਾਂਗੇ ਸੀ, ਇਹਨੂੰ ਕਿਤੇ ਕਿਤੇ ਇਹਨੂੰ ਆਇਆ ਬੂਰ। ਤੇ ਜਿਹੜੀ ਉਹਦੇ ਨਾਲ ਦੀ ਟਾਹਣੀ ਨਹੀਂ ਛਾਂਗੀ ਸੀਗੀ ਇੱਕ, ਉਹਨੂੰ ਬਹੁਤ ਫਲ ਆਇਆ। ਇੱਧਰ ਆਪਣਾ ਅਮਰੂਦ ਨੂੰ ਬਹੁਤ ਅਮਰੂਦ ਲੱਗਦੇ ਨੇ। ਹੁਣ ਨਵੇਂ ਪੱਤੇ ਆਉਂਦੇ ਨੇ ਜੀ, ਸਾਰੇ ਪੱਤੇ ਸੁੱਕ ਗਏ। ਇੰਨੇ ਪੱਤੇ ਝੜਦੇ ਸੀ, ਬਹੁਤ ਪੱਤੇ ਚੱਕਦੇ ਸੀਗੇ ਪਹਿਲਾਂ, ਹੁਣ ਪੱਤੇ ਚੱਕੀ ਜਾਂਦੇ ਹਾਂ। ਫਿਰ ਅਮਰੂਦ ਵੇਲੇ ਅਮਰੂਦ ਬਥੇਰੇ ਲੱਗਦੇ ਨੇ, ਫਿਰ ਅਮਰੂਦ ਵੀ ਬਹੁਤ ਫਲ ਦਿੰਦਾ ਅਮਰੂਦਾਂ ਦਾ ਵੀ। ਆਹ ਹੈਗਾ ਜੀ ਆਪਣਾ ਨਿੰਬੂ, ਨਿੰਬੂ ਨੂੰ ਵੀ ਦੁਬਾਰਾ ਬੂਰ ਆਉਣ ਲੱਗ ਗਿਆ ਤੇ ਛੋਟੇ ਛੋਟੇ ਲੱਗਣ ਵੀ ਲੱਗ ਗਏ। ਤੇ ਜਿਹੜੇ ਪਿੱਛੇ ਵਾਲੇ ਪਹਿਲਾਂ ਦਾ ਸੀਗਾ, ਉਹ ਵੀ ਪਹਿਲਾਂ ਅਸੀਂ ਛੱਡੇ ਸੀਗੇ ਥੋੜ੍ਹੇ ਜਿਹੇ, ਵੀ ਕਈ ਵਾਰ ਕੰਮ ਆ ਜਾਂਦੇ ਨੇ, 5-10 ਬਸ ਨਿੰਬੂ ਮੈਂ ਛੱਡ ਲੈਂਦੇ ਵੀ ਤਾਜ਼ਾ ਨਿੰਬੂ ਤੋੜੇ ਜਾਂਦੇ ਨੇ। ਤੇ ਦੁਬਾਰਾ ਬਰੀਕ ਫਲ ਵੀ ਆਉਣ ਲੱਗ ਗਿਆ ਦੁਬਾਰਾ ਦੁਬਾਰਾ, ਤੇ ਆਹ ਨਵੇਂ ਨਵੇਂ ਆਉਣ ਲੱਗ ਗਏ ਤੇ ਨਾਲ ਨਾਲ ਹੋਰ ਬੂਰ ਵੀ ਆਈ ਜਾਂਦਾ ਤੇ ਛੋਟੇ ਛੋਟੇ ਨਾਲ ਲੱਗੀ ਵੀ ਜਾਂਦੇ ਨੇ ਇਹਦੇ ਨੂੰ। ਇਹ ਤੋਂ ਬਾਅਦ ਇਹ ਹੈਗਾ ਜੀ ਆਪਣਾ ਜਿਹੜਾ ਬਾਰਾਮਾਸੀ, ਇਹਨੂੰ 12 ਮਹੀਨੇ 30 ਦਿਨ ਲੱਗਦੇ ਨੇ ਅੰਬ। ਦੇਖੋ, ਇਹਨੂੰ ਅੰਬੀ ਲੱਗੀ ਹੋਈ ਆ।
ਇਹਨੂੰ ਦੋ ਅੰਬੀਆਂ ਲੱਗੀਆਂ ਹੋਈਆਂ ਨੇ। ਇਹ ਵੀ ਛਾਂਗਤਾ ਸੀਗਾ, ਇਹਨੂੰ ਵੀ ਦੁਬਾਰਾ ਆਉਣ ਲੱਗਿਆ ਬੂਰ। ਕਦੇ ਵੀ ਆਪਣੇ ਤੁਸੀਂ ਕਦੇ ਵੀ ਭੁੱਲ ਕੇ ਵੀ ਸਾਰੇ ਨੂੰ ਛਾਂਗਿਓ ਨਾ ਤੁਸੀਂ। ਅਸੀਂ ਤਾਂ ਛਾਂਗਤੇ ਸੀਗੇ ਵੀ ਸਾਡੇ ਨਾ ਉਹ ਜਿਹੜੇ ਗੁੱਛੇ ਜਿਹੇ ਬਣਦੇ ਨੇ ਬਿਮਾਰੀ ਵਾਲੇ, ਉਹ ਪੈਣ ਲੱਗ ਗਏ ਸੀਗੇ। ਸਾਨੂੰ ਕਿਸੇ ਨੇ ਕਿਹਾ ਵੀ ਇਹਨੂੰ ਛਾਂਗ ਦਿਓ ਅਤੇ ਅਸੀਂ ਛਾਂਗਦੇ। ਪਿਛਲੇ ਸਾਲ ਸਾਡੇ ਕੋਈ ਵੀ ਅੰਬੀ ਨਹੀਂ ਲੱਗੀ, ਨਾ ਕੋਈ ਅੰਬ ਲੱਗਿਆ। ਅਤੇ ਹੁਣ ਐਤਕੀ ਲੱਗੇ ਨੇ, ਹੁਣ ਐਤਕੀ ਬੂਰ ਆ ਗਿਆ। ਅਤੇ ਆਹ ਵੀ ਛਾਂਗਿਆ ਸੀਗਾ ਅਤੇ ਇਹਨੂੰ ਵੀ ਬਹੁਤ ਘੱਟ ਬੂਰ ਆਇਆ। ਦੇਖੋ, ਇਹਨੂੰ ਵੀ ਕਿਤੇ ਕਿਤੇ ਬੂਰ ਆਉਂਦਾ, ਪਰ ਬਹੁਤ ਘੱਟ। ਇਹ ਹੈਗਾ ਜੀ ਸਹੰਜਣੇ ਦਾ ਬੂਟਾ। ਇਹ ਵੀ ਆਪਣੇ ਬਹੁਤ ਬਿਮਾਰੀਆਂ ਤੋਂ ਚੰਗਾ, ਤੁਸੀਂ ਵੀ ਜ਼ਰੂਰ ਲਾਇਓ। ਇੱਕ ਦਿਨ ਆਪਣੇ ਸਪੈਸ਼ਲ ਵੀਡੀਓ ਬਣਾਵਾਂਗੇ। ਆਪਣੇ ਹੁਣ ਬਤਾਊਂ, ਇਹ ਵੀ ਆਪਣੇ ਬੈਂਗਣੀ ਆਪਾਂ ਨੇ ਕੱਟ ਤੇ ਸੀਗੇ ਸਰਦੀਆਂ 'ਚ ਅਤੇ ਹੁਣ ਲੱਗਣ ਲੱਗ ਗਏ। ਪਹਿਲਾਂ ਅਸੀਂ ਤੋੜ ਕੇ ਇੱਕ ਵਾਰੀ ਬਣਾ ਲਏ ਅਤੇ ਹੁਣ ਆਹ ਦੁਬਾਰਾ ਫੇਰ ਲੱਗਿਆ ਹੋਰ। ਅਤੇ ਹੁਣ ਆਹ ਛੋਟੇ ਛੋਟੇ ਲੱਗਦੇ ਨੇ, ਇਹ ਵੀ ਦੁਬਾਰਾ ਬਹੁਤ ਸੋਹਣੇ ਹੋ ਗਏ। ਹੁਣ ਆਪਾਂ ਰੋਜ਼ ਡੇਲੀ ਬਲੌਗ ਪਾਇਆ ਕਰਾਂਗੇ ਜੀ। ਅਤੇ ਆਹ ਵੀ ਇੱਕ ਪਿੱਛੇ ਸਾਡੇ ਆੜੂ ਖੜਾ, ਅਤੇ ਇਹ ਅਸੀਂ ਸਾਡੀ ਦੋਹਤੀ ਤੋਂ ਖਾਣ ਨੂੰ ਉਹਨਾਂ ਦੇ ਬਹੁਤ ਸੋਹਣੇ ਲੱਗਦੇ ਸੀਗੇ। ਅਸੀਂ ਉਹਨਾਂ ਦੇ ਬੀਜ ਤੇ ਦੋਏ ਆੜੂ ਉੱਗੇ, ਇੱਕ ਮੂਹਰੇ ਖੜਾ ਮੂਹਰਲੇ ਵਿਹੜੇ 'ਚ, ਇੱਕ ਪਿਛਲੇ ਵਿਹੜੇ 'ਚ। ਦੇਖੋ ਇਹਨੂੰ ਹੁਣ ਸਾਡੇ ਵਾਲਿਆਂ ਨੂੰ ਕਿੱਦਾਂ ਲੱਗਦੇ ਨੇ। ਤੇ ਆਹ ਹੈਗੀ ਸੀ ਸਾਡਾ, ਹੈਗੀ ਤੀ ਉਹ ਆਪਣੇ ਹੈਗੀ ਆ ਇਹ, ਕੀ ਕਹਿੰਦੇ ਨੇ ਇਹਨੂੰ, ਨਾਸਪਾਤੀ। ਨਾਸਪਾਤੀ ਇਹ ਅਸੀਂ ਉੱਪਰੋਂ ਵੱਢਤੀ ਸੀਗੀ, ਉਹ ਵੀ ਨਹੀਂ ਫੁੱਟੀ ਹੈਗੀ, ਇਹ ਛੋਟੀ ਜਿਹੀ ਰਹਿ ਗਈ। ਇਹਨੂੰ ਐਤਕੀ ਕੋਈ ਨਾਸਪਾਤੀ ਨਹੀਂ ਲੱਗਣੀ ਜੀ, ਇਹਨੂੰ ਤੋਤੇ ਖਾ ਜਾਂਦੇ ਸੀਗੇ। ਇਹ ਆਪਣੇ ਹੈਗੇ ਨੇ ਟਮਾਟਰ। ਆਹ ਆਪਣੀ ਹੈਗੀ ਆ ਹਲਦੀ ਸੁਕਾਈ ਹੋਈ ਜੀ, ਆਪਾਂ ਨੇ ਇਹ ਉਬਾਲ ਕੇ ਸੁਕਾ ਲਈ, ਹੁਣ ਆਪਾਂ ਪਿਹਾਵਾਂਗੇ ਘਰ ਦੀ ਹਲਦੀ। ਆਹ ਆਪਣੇ ਦੁਪਹਿਰ ਖਿੜੀ ਦੀ ਵੀ ਦੁਬਾਰਾ ਹੋ ਗਈ ਜੀ। ਆਹ ਹੈਗੀ ਆਪਣੀ ਚੀਲ ਦੇ ਬੂਟੇ, ਆਹ ਵੀ ਚੀਲ ਦਾ ਬੂਟਾ, ਇਹ ਵੀ ਬਹੁਤ ਸੋਹਣਾ ਹੋ ਗਿਆ। ਤੇ ਆਹ ਹੈਗਾ ਜੀ ਆਪਣਾ ਬਾਂਸ ਦੀ ਤਰ੍ਹਾਂ ਕੋਈ ਪਾਮ, ਇਹ ਵੀ ਬਹੁਤ ਵਧੀਆ ਹੋ ਗਿਆ। ਪਿਛਲੇ ਸਾਲ ਲਾਇਆ ਤੀ ਇੱਥੇ ਪੱਟ ਕੇ। ਤੇ ਆਪਣੇ ਬਤਾਊਆਂ ਦੇ ਬੂਟੇ, ਫੁੱਲਾਂ ਦੇ ਬੂਟੇ। ਆਹ ਸਾਡਾ ਪਾਮ, ਇਹ ਸਾਡੀ ਲੀਚੀ, ਦੇਖੋ ਕਿੰਨਾ ਸੋਹਣਾ ਬੂਰ ਆਇਆ ਇੱਧਰਲੇ ਪਾਸੇ ਵੀ। ਤੇ ਆਹ ਹੈਗਾ ਆਪਣਾ ਇਹ ਕੜ੍ਹੀ ਪੱਤਾ, ਕੜ੍ਹੀ ਪੱਤੇ ਦਾ ਵੀ ਆਪਣਾ ਦੁਬਾਰਾ ਫੁੱਟਿਆ, ਦੇਖੋ ਕਿੰਨਾ ਵਧੀਆ ਲੱਗਦਾ ਜੀ।
ਚਲੋ ਜੀ, ਵੀਡੀਓ ਵਧੀਆ ਲੱਗੀ ਦੱਸਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਆਹ ਹੈਗੀਆਂ ਨੇ ਆਪਣੇ ਫਲੀਆਂ, ਤੁਸੀਂ ਸਾਡੇ ਦੁਬਾਰਾ ਸਰਦੀਆਂ 'ਚ ਪਹਿਲਾਂ ਬੰਦ ਹੋ ਗਈਆਂ ਸੀਗੀਆਂ, ਹੁਣ ਦੁਬਾਰਾ ਲੱਗਣ ਲੱਗ ਗਈਆਂ। ਤੁਸੀਂ ਵੀ ਦੱਸਿਓ ਤੁਸੀਂ ਤੁਹਾਡੇ ਇਹ ਫਲੀਆਂ ਨੂੰ ਕੀ ਕਹਿੰਦੇ ਨੇ। ਇਹ ਅਸੀਂ ਉੱਧਰੋਂ ਯੂਪੀ 'ਚੋਂ ਮੰਗਾਇਆ ਸੀਗਾ ਵੀ, ਬਹੁਤ ਪਹਿਲਾਂ ਬਹੁਤ ਲੱਗੀਆਂ, ਫਿਰ ਸਰਦੀਆਂ 'ਚ ਸੁੱਕਣ ਲੱਗ ਗਈ ਵੇਲ, ਅਤੇ ਹੁਣ ਦੁਬਾਰਾ ਫੇਰ ਫੁੱਲ ਆ ਗਏ। ਇੰਨੀਆਂ ਹੁਣ ਜ਼ਿਆਦਾ ਲੱਗਦੀਆਂ ਨੇ, ਬਹੁਤ ਜ਼ਿਆਦਾ। ਆਹ ਦੇਖੋ, ਇਹਨੂੰ ਜਾਮਨੀ ਜਿਹੇ ਫੁੱਲ ਲੱਗਦੇ ਨੇ ਜੀ, ਆਹ ਵਾਲੇ ਫੁੱਲ ਲੱਗਦੇ ਨੇ ਇਹਨੂੰ। ਚਲੋ ਜੀ, ਵੀਡੀਓ ਦਾ ਕਰਦੇ ਆ ਐਂਡ। ਵੀਡੀਓ ਵਧੀਆ ਲੱਗੀ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।